ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਪਹਿਲੀ ਵਾਰ ਭਾਈ ਗੁਰਦਾਸ ਜੀ ਦੀ ਛੇਵੀਂ ਪੌੜੀ ਕੀ ਫਰਮਾਨ ਕਰਦੇ ਨੇ? ਤ੍ਰੇਤੇ ਛਤਰੀ ਰੂਪ ਧਰ, ਸੂਰਜ ਬੰਸੀ ਵੱਡ ਅਵਤਾਰਾ। ਕਹਿੰਦੇ ਤ੍ਰੇਤਾ ਯੁੱਗ ਵਿਖੇ ਛਤਰੀ ਛਤਰੀ ਵਰਨ ਦੇ ਵਿੱਚ ਰਾਮਚੰਦਰ ਜੀ ਦਾ ਰੂਪ ਧਾਰ ਕੇ ਸੂਰਜਵੰਸ਼ੀ ਵੱਡਾ ਅਵਤਾਰ ਰਾਜਾ ਹੋਇਆ। ਸੂਰਜਵੰਸ਼ੀ ਵੱਡਾ ਰਾਜਾ ਹੋਇਆ। ਨੌ ਹਿੱਸੇ ਗਈ ਆਰਜਾ, ਨੌ ਹਿੱਸੇ ਗਈ ਆਰਜਾ, ਮੋਹ ਹੰਕਾਰ ਪਸਾਰਾ। ਨੌ ਹਿੱਸੇ ਫਿਰ ਲੋਕਾਂ ਦੀ ਕੀ ਹੋਇਆ? ਉਮਰ ਘਟ ਗਈ। ਭਾਵ ਲੱਖ ਵਿੱਚੋਂ ਨੱਬੇ ਹਜ਼ਾਰ ਘਟ ਕੇ ਹੁਣ ਦਸ ਹਜ਼ਾਰ ਵਰ੍ਹਾ ਰਹਿ ਗਈ। ਮਾਇਆ ਮੋਹ ਦੇ ਹੰਕਾਰ ਦਾ ਪਸਾਰਾ ਹੋਣਾ ਸ਼ੁਰੂ ਹੋ ਗਿਆ। ਹੁਣ ਹੁਣ ਮਾਇਆ ਮੋਹ ਦੇ ਹੰਕਾਰ ਦਾ ਪਸਾਰਾ ਹੋਣਾ ਸ਼ੁਰੂ ਹੋ ਗਿਆ। ਇਸ ਪ੍ਰਕਾਰ ਇਹ ਹਿੰਦੂ ਲੋਕ ਮੰਨਦੇ ਨੇ, ਉਹਨਾਂ ਦੇ ਸ਼ਾਸਤਰ ਨੇ ਗੁਰੂ ਪਿਆਰਿਓ, ਇਹ ਉਹਨਾਂ ਦੇ ਵਰਤਾਏ ਭਾਈ ਗੁਰਦਾਸ ਜੀ ਉਹਨਾਂ ਦੇ ਸ਼ਾਸਤਰਾਂ ਦੇ ਮੁਤਾਬਕ ਦੱਸ ਰਹੇ ਨੇ। ਦਵਾਪਰ ਜਾਦਵ ਵੇਸ ਕਰ, ਜੁਗ ਜੁਗ ਔਧ ਘਟੇ ਆਚਾਰਾ। ਫਿਰ ਕਹਿੰਦੇ ਦਵਾਪਰ ਵਿਖੇ ਯਦੂ ਨਾਮ ਰਾਜਾ ਦੇ ਘਰ ਕ੍ਰਿਸ਼ਨ ਨਾਮ ਵਾਲੇ ਨੇ ਵੇਸ ਧਾਰਿਆ। ਜੁਗਾਂ ਜੁਗਾਂ ਵਿਖੇ ਉਮਰ ਦੇ ਆਚਾਰ ਕਰਤੱਵ ਹੁਣ ਘਟਦੇ ਗਏ। ਗੱਲ ਕੀ, ਜਿਹੜੀ ਦਸ ਹਜ਼ਾਰ ਵਰ੍ਹਾ ਸੀ ਨਾ, ਹੁਣ ਇੱਕ ਹਜ਼ਾਰ ਵਰ੍ਹੇ ਦੀ ਆਰਜ਼ੂ ਰਹਿ ਗਈ। ਇੱਕ ਹਜ਼ਾਰ ਵਰ੍ਹੇ, ਪਹਿਲਾਂ ਲੱਖ ਵਰ੍ਹਾ ਸੀ, ਫਿਰ ਦਸ ਹਜ਼ਾਰ ਤੇ ਹੁਣ ਇੱਕ ਹਜ਼ਾਰ ਦੀ ਉਮਰ ਰਹਿ ਗਈ। ਉਮਰ ਹਰੀ ਨੌ ਹਿੱਸੇ ਹੋਰ ਘਟ ਗਈ ਹੁਣ। ਰਿਗ ਵੇਦ ਮੇ ਬ੍ਰਹਮ ਕ੍ਰਿਤ, ਪੂਰਬ ਮੁਖ ਸ਼ੁਭ ਕਰਮ ਵਿਚਾਰਾ। ਚਾਰ ਹੀ ਵੇਦ ਨੇ। ਰਿਗ ਵੇਦ ਵਿੱਚ ਬ੍ਰਾਹਮਣ ਕਰਮ ਕਰਾਉਂਦੇ ਤੇ ਪੂਰਬ ਵੱਲ ਮੂੰਹ ਕਰਕੇ ਸ਼ੁਭ ਕਰਮ ਜੱਗ ਕਰਦੇ ਨੇ। ਅੱਜ ਵੀ ਸਾਡੇ ਵਿੱਚ ਉਹ ਰੀਤੀ ਕਈ ਰੱਖੇ ਨਾ, ਭਾਵੇਂ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੀ ਕਿਉਂ ਨਾ ਕੀਤਾ ਹੋਵੇ ਨਾ, ਤੇ ਬੀਬੀਆਂ ਸਾਡੀਆਂ ਕਹਿਣਗੇ ਨਹੀਂ, ਚੜ੍ਹਦੇ ਵੱਲ ਨੂੰ ਮੂੰਹ ਕਰੋ। ਕੋਈ ਸ਼ਗਨ ਲੱਗਣਾ ਹੋਵੇ, ਕੁਝ ਕਰਨਾ ਹੋਵੇ, ਕਹਿਣਗੇ ਜੀ ਚੜ੍ਹਦੇ ਵੱਲ ਮੂੰਹ ਕਰੋ। ਇਹ ਉਹਨਾਂ ਬ੍ਰਾਹਮਣਾਂ ਦੀ ਰੀਤੀ ਚਲਾਈ ਹੋਈ ਸੀ ਉਸ ਵਕਤ ਵੀ ਦਵਾਪਰ ਦੇ ਵਿੱਚ ਵੀ ਚੜ੍ਹਦੇ ਵੱਲ ਮੂੰਹ ਕਰਨਾ, ਪੂਰਬ ਵੱਲ ਕਰਕੇ ਕੋਈ ਪੂਜਾ ਕਰਨੀ ਹੈ, ਪੂਰਬ ਵਾਲੇ ਪਾਸੇ ਜਿਹੜਾ ਮੂੰਹ ਕਰਨਾ। ਅੱਜ ਉਹ ਸਾਡੇ ਵਿੱਚ ਵੀ ਚੱਲਦਾ ਜੀ, ਪਰ ਨਹੀਂ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਜਦੋਂ ਜਾ ਕੇ ਮੱਕਾ ਘੁਮਾਇਆ ਸੀ, ਉੱਥੇ ਕੀ ਦੱਸਿਆ ਸੀ ਕਿ ਭਾਈ ਪਰਮਾਤਮਾ ਚਾਰੇ ਪਾਸੇ ਹੈ, ਇੱਕ ਪਾਸੇ ਨਹੀਂ ਹੈਗਾ, ਇਹ ਵਹਿਮ ਛੱਡ ਦਿਓ। ਤੇ ਸਾਡਾ ਸੂਰਜ ਕਿਹੜਾ ਹੈ? ਧੰਨ ਗੁਰੂ ਗ੍ਰੰਥ ਸਾਹਿਬ ਜੀ। ਜਦੋਂ ਗੁਰੂ ਗ੍ਰੰਥ ਸਾਹਿਬ ਸਾਡਾ ਮੂੰਹ ਹੋ ਗਿਆ ਤੇ ਸਾਡਾ ਚੜ੍ਹਦੇ ਪਾਸੇ ਮੂੰਹ ਹੀ ਹੋ ਗਿਆ, ਸਾਰੇ ਪਾਸੇ ਹੋ ਗਿਆ। ਅਸ਼ੁਭ ਨਹੀਂ ਹੁੰਦਾ, ਸ਼ੁਭ ਹੀ ਹੈ। ਇਹਨੇ ਸਾਰੇ ਕਾਰਜ ਰਾਸ ਕਰਨੇ। ਇੱਕ ਪਾਸੇ ਹੀ ਇਹਦਾ ਓਟ ਆਸਰਾ ਲੈਂਦੇ ਹਾਂ ਤੇ ਸਾਡੇ ਕਾਰਜਾਂ ਵਿੱਚ ਸਫਲਤਾ ਹੋਵੇ, ਪਰ ਦੂਜੇ ਪਾਸੇ ਦੀ ਗੱਲ ਨਹੀਂ ਮੰਨਦੇ, ਅਸੀਂ ਆਪਣੇ ਮਨ ਦੇ ਅੱਗੇ ਵਿਚਾਰ ਉਹੀ ਪੁਰਾਤਨ ਵਿਚਾਰਾਂ ਕਰੀ ਜਾਂਦੇ ਹਾਂ। ਸੋ ਭਾਈ ਗੁਰਦਾਸ ਜੀ ਕਹਿੰਦੇ ਨੇ ਉਹ ਪੂਰਬ ਵੱਲ ਹਰੀ ਦਾ ਵਾਸਾ ਜਾਣਦੇ ਸਨ। ਇਹ ਇਤਰ ਮਤਾਂ ਦੇ ਨਿਸ਼ਚੇ ਦੱਸੇ ਨੇ। ਖੱਤਰੀ ਥਾਪੇ ਜੁਜਰ ਵੇਦ, ਦੇਖਣ ਮੁਖ ਬਹੁ ਦਾਨ ਦਤਾਰਾ। ਰਿਗ ਵੇਦ ਦੇ ਵਿੱਚ ਬ੍ਰਾਹਮਣ ਦੀ ਗੱਲ ਦੱਸੀ ਆ, ਹੁਣ ਆ ਗਿਆ ਜੁਜਰ ਵੇਦ। ਕਹਿੰਦੇ ਫਿਰ ਖੱਤਰੀਆਂ ਨੇ ਜੁਜਰ ਲੈ ਲਿਆ ਦੁਆਪਰ ਵਿਖੇ। ਫਿਰ ਕੀ ਕਰਨ ਲੱਗੇ? ਉਹ ਦੱਖਣ ਵੱਲ ਮੂੰਹ ਕਰਕੇ ਨਾ ਦਾਤੇ ਬਣ ਕੇ ਬਹੁਤ ਦਾਨ ਆਦਿ ਕਰਮ ਕਰਨ ਲੱਗੇ। ਉਹ ਦੱਖਣ ਵਾਲੇ ਪਾਸੇ ਮੂੰਹ ਕਰਕੇ ਦਾਨ ਕਰਨ ਲੱਗੇ। ਅੱਜ ਦਾਨ ਦੀ ਬਿਰਤੀ ਵੀ ਉਹਨਾਂ ਵਿੱਚੋਂ ਚੱਲਦੀ ਹੈ। ਕਈ ਲੋਕ ਇਕੱਲਾ ਦਾਨ ਹੀ ਕਰਦੇ ਨਹੀਂ ਸਮਝਦੇ, ਇਹਨਾਂ ਦਾਨ ਕਰ ਦੋ ਸਰ ਗਿਆ। ਦਾਨ ਕਰਨਾ ਮਾੜਾ ਨਹੀਂ, ਲੋੜਵੰਦਾਂ ਦੀ ਸਹਾਇਤਾ ਕਰਨੀ ਜ਼ਰੂਰ ਹੈ। ਗੁਰੂ ਸਾਹਿਬ ਨੇ ਵੀ ਕਿਹਾ ਸੀ, ਘਾਲ ਖਾਏ ਕਿਛ ਹੱਥ ਹੁੰਦੇ ਨਾਨਕ ਰਾਹ ਪਛਾਣੇ ਸੇ। ਪਰ ਅਸੀਂ ਦਾਨ ਵਿਖਾਵੇ ਖਾਤਰ ਨਹੀਂ ਕਰਨਾ, ਅਸੀਂ ਦਾਨ ਜਿਹੜਾ ਕਰਨਾ ਹੈ ਲੋੜਵੰਦਾਂ ਲਈ ਕਰਨਾ। ਸੋ ਗੱਲ ਕੀ, ਉਹ ਦੱਖਣ ਦੇਸ਼ ਵਿਖੇ ਹਰੀ ਦਾ ਨਿਵਾਸ ਜਾਣਨ ਲੱਗੇ ਵੀ ਦੱਖਣ ਵਿੱਚ ਪਰਮਾਤਮਾ ਵਸਦਾ। ਵੈਸੋ ਥਾਪਿਆ ਸਿਆਮ ਵੇਦ, ਪਛਮ ਮੁਖ ਕਰ ਸੀਸ ਨਿਵਾਰਾ। ਹੁਣ ਕਹਿੰਦੇ ਤੀਜਾ ਵੇਦ ਆ ਗਿਆ, ਸ਼ਿਆਮ ਵੇਦ। ਵੈਸ਼ ਲੋਕ ਸ਼ਾਮ ਵੇਦ ਨੂੰ ਪੜ੍ਹ ਕੇ ਨਾ ਪੱਛਮ ਵੱਲ ਮੂੰਹ ਕਰਕੇ ਪ੍ਰਣਾਮਾ ਕਰਨ ਲੱਗੇ। ਉਹਨਾਂ ਨੇ ਹਰੀ ਵੱਲ ਪੱਛਮ ਵੱਲ ਹੀ ਸਮਝ ਲਿਆ। ਜਥਾ ਗੁਰੂ ਆਇ ਕਹੈ ਕੋ ਪੱਛਾਂ ਕੋ ਸੀਸ ਨਵਾਇਓ। ਹੁਣ ਕੋਈ ਜਿਹੜਾ ਹੈ ਪਛਾਣ ਪੱਛਮ ਵੱਲ ਸੀਸ ਨਵਾਉਂਦਾ, ਕੋ ਬਤਾਨ ਕੋ ਬੂਝਲ ਧਾਇਓ, ਕੂਰ ਕਿਰਿਆ ਔਰ ਜੋ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨ ਪਾਇਓ। ਬਾਹਰ ਕਹਿੰਦੇ ਕੋਈ ਪੱਛਮ ਵੱਲ ਸੀਸ ਨਵਾਈ ਜਾਂਦਾ। ਗੁਰਬਾਣੀ ਕਹਿੰਦਾ ਦੱਖਣ ਦੇਸ਼ ਹਰੀ ਕਾ ਵਾਸਾ, ਪਛਮ ਅਲੈ ਮੁਕਾਮਾ, ਦਿਲ ਮੇ ਖੋਜ ਦਿਲੇ ਦਿਲ ਖੋਜੋ, ਇਹੀ ਠੌਰ ਮੁਕਾਮਾ। ਕਹਿੰਦੇ ਕੋਈ ਕਹਿੰਦਾ ਦੱਖਣ ਵਿੱਚ, ਕੋਈ ਕਹਿੰਦਾ ਪੱਛਮ ਵਿੱਚ ਹੈ। ਪਿਆਰਿਓ, ਆ ਦਿਲ ਦੇ ਅੰਦਰ ਖੋਜੋ, ਪਰਮਾਤਮਾ ਇੱਥੇ ਕਿਤੇ ਬਾਹਰ ਨਹੀਂ ਬੈਠਾ ਹੋਇਆ। ਰਿਗ ਨੀਲੰਬਰ ਜੁਜਰ ਪੀਤ, ਸੇ ਤੰਬਰ ਕਰ ਸਿਆਮ ਸੁਧਾਰਾ।
ਚੌਥਾ ਜਿਹੜਾ ਸੀ ਰਿਗਵੇਦ, ਉਹ ਨੀਲੇ ਕੱਪੜੇ, ਜੁਜਰ ਵੇਦ ਪੀਲੇ ਕੱਪੜੇ, ਅਰ ਸ਼ਾਮ ਵੇਦ ਪੜ੍ਹਨ ਸਮੇਂ ਚਿੱਟੇ ਕੱਪੜੇ ਪਹਿਨ ਕੇ ਪਾਠ ਕਰਦੇ ਸਨ। ਭਾਵ ਰਾਮ, ਕ੍ਰਿਸ਼ਨ ਤੇ ਹੰਸਾ ਅਵਤਾਰ ਦੇ ਉਪਾਸਕ ਹੋ ਕੇ ਆਪਣੇ ਆਪਣੇ ਧਰਮ ਕਰਦੇ ਸਨ। ਅੱਜ ਵੀ ਨੀਲੇ, ਪੀਲੇ, ਚਿੱਟੇ ਚੋਲੇ ਪਾਉਂਦੇ ਨੇ ਮਹਾਤਮਾ ਸੰਤ ਲੋਕ, ਵੱਖੋ ਵੱਖ ਰੰਗਾਂ ਦੇ ਪਾਉਂਦੇ ਨੇ, ਪਰ ਗੁਰਮਤਿ ਦੇ ਵਿੱਚ ਸਭੇ ਰੰਗ ਨਰਾਇਣੇ ਜੇਤੇ ਮਨ ਭਵਨ। ਉਹਦੇ ਵਾਸਤੇ ਸਾਰੇ ਦੁੱਖ ਸੁੱਖ ਰੰਗ ਬਰਾਬਰ ਨੇ, ਕੋਈ ਖਾਸ ਰੰਗ ਨਹੀਂ ਤੇ ਕੋਈ ਖਾਸ ਨਹੀਂ ਹੈ। ਇਸ ਵਾਸਤੇ ਕਹਿੰਦੇ ਰਿਗਵੇਦ ਵਾਲੇ ਨੀਲੇ ਕੱਪੜੇ, ਜੁਜਰ ਵਾਲੇ ਪੀਲੇ ਕੱਪੜੇ ਅਤੇ ਸ਼ਾਮ ਵੇਦ ਪੜ੍ਹਨ ਵਾਲੇ ਚਿੱਟੇ ਕੱਪੜੇ ਪਹਿਨ ਕੇ ਪਾਠ ਕਰਦੇ ਸਨ। ਭਾਵ ਰਾਮ, ਕ੍ਰਿਸ਼ਨ ਤੇ ਹੰਸ ਅਵਤਾਰ ਦੇ ਉਪਾਸਕ ਹੋ ਕੇ ਆਪਣੇ ਆਪਣੇ ਧਰਮ ਕਰਦੇ ਸਨ। ਤ੍ਰਹਿ ਜੁਗੇ ਤ੍ਰੈ ਧਰਮ ਉਚਾਰਾ, ਤਿੰਨਾਂ ਯੁੱਗਾਂ ਦੇ ਤਿੰਨ ਧਰਮ ਵੱਖੋ ਵੱਖ ਉਚਾਰਦੇ ਸਨ। ਸੇ ਭਾਈ ਗੁਰਦਾਸ ਦੀਆਂ ਵਾਰਾਂ ਜਿਹੜੀਆਂ ਨੇ ਗੁਰੂ ਪਿਆਰਿਓ, ਇਹ ਸਾਰਾ ਇਤਿਹਾਸ ਸਾਨੂੰ ਇਹਦੇ ਵਿੱਚ ਦੱਸਦੀਆਂ ਨੇ ਪਹਿਲਾਂ ਪਹਿਲਾਂ ਯੁੱਗਾਂ ਵਿੱਚ ਕੀ ਹੁੰਦਾ ਆ। ਇਹਨਾਂ ਦੇ ਮੇਰੇ ਖਿਆਲ ਜੋ ਲੋਕ ਨਹੀਂ ਜਾਣਦੇ ਹੋਣੇ। ਅੱਜ ਅਸੀਂ ਆਪਣੇ ਇਤਿਹਾਸ ਨੂੰ ਪੜ੍ਹਦੇ ਘੱਟ ਆ। ਜੇ ਕਿਤੇ ਇਹਨੂੰ ਵਿਚਾਰੀਏ, ਪੜ੍ਹੀਏ ਤੇ ਸਾਡਾ ਜੀਵਨ ਸਫਲਾ ਹੋ ਜਾਵੇ, ਗਿਆਨ ਹੋ ਜਾਵੇ, ਫਿਰ ਸਾਨੂੰ ਗੁਰਮਤਿ ਦੀ ਵੀ ਸੋਝੀ ਪੈਂਦੀ ਹੈ। ਤਾਈਆਂ ਦੇ ਕਹਿੰਦੇ ਭਾਈ ਵਾਰ ਗੁਰਦਾਸ ਦੀਆਂ ਵਾਰਾਂ ਨੂੰ ਕੁੰਜੀ ਦਾ ਖਿਤਾਬ ਮਿਲਿਆ ਹੋਇਆ, ਭਾਵ ਵਿੱਚ ਸਾਰਾ ਗਿਆਨ ਆ ਆਦਿ ਯੁੱਗਾਂ ਤੋਂ ਲੈ ਕੇ। ਸੋ ਇੰਨੀ ਕੁ ਵਿਚਾਰ ਪ੍ਰਵਾਨ ਕਰਨੀ ਜੀ, ਥੋੜ੍ਹਾ ਜਿਹਾ ਯਤਨ ਸ਼ੁਰੂ ਕੀਤਾ ਆਪਾਂ, ਤਾਂ ਕਿ ਨਾਲ ਨਾਲ ਆਪਾਂ ਸੰਥਿਆ ਲੈਂਦੇ ਰਹੀਏ, ਸੰਥਿਆ ਰੂਪ ਹੈ, ਨਾਲ ਨਾਲ ਆਪਾਂ ਹੋਰਨਾਂ ਨੂੰ ਵੀ ਸਾਂਝਾ ਕਰੀ ਜਾਈਏ, ਸਾਰੀਆਂ ਸੰਗਤਾਂ ਵੀ ਸੁਣ ਸਕਣ, ਪੜ੍ਹ ਸਕਣ ਤੇ ਸਮਝ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।